ਵਾਲੀ ਦੇ ਫੇਜ਼ 3A ਦੇ ਵਿੱਚ ਸਕੂਲ ਤੋਂ ਘਰ ਪਰਤਦੇ ਸਮੇ ਇੱਕ ਮਾਸੂਮ 5 ਸਾਲ ਦੇ ਬੱਚੇ ਨੂੰ ਬੇਰहमी ਦੇ ਨਾਲ ਕੁੱਟਣ ਦੀ ਸੀਸੀਟੀਵੀ ਵੀਡੀਓ ਜਿਹੜੀ ਹੈ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਹਮਲਾਵਰ ਨੂੰ ਗ੍ਰਿਫਤਾਰ ਕਰ ਲਿਆ ਦਸਤੇ ਇਹ ਪੜੇਗੇ ਮਲਜ਼ਮ ਨੌਜਵਾਨ ਦੀ ਪਛਾਣ ਜਹਾਂ ਸ਼ੇਰ ਸਿੰਘ ਵਾਸੀ ਫੇਜ਼ 3A 3A ਮੁਹਾਲੀ ਵਿੱਚ ਇੱਕ ਨੌਜਵਾਨ ਨੂੰ ਗੁੱਸਾ ਸੀ ਕਿ ਮਸੂਮ ਬੱਚਾ ਉਸਦੇ ਪਾਲਤੂ ਕੁੱਤੇ ਦੀ ਨਕਲ ਕਰਕੇ ਉਸਦੇ ਕੁੱਤੇ ਨੂੰ ਛੇੜ ਰਿਹਾ। ਦੱਸਦੇ ਹਾਂ ਕਿ ਦੁਪਹਿਰ ਦੇ ਸਮੇਂ ਜਦੋਂ ਬੱਚਾ ਸਕੂਲ ਤੋਂ ਬਾਅਦ ਆਪਣੇ ਪੈਨ ਦੇ ਨਾਲ ਘਰ ਆ ਰਿਹਾ ਸੀ ਤਾਂ ਅਚਾਨਕ 30-35 ਸਾਲਾ ਨੌਜਵਾਨ ਉੱਥੇ ਆ ਗਿਆ ਅਤੇ 5 ਸਾਲ ਦੇ ਮਸੂਮ ਬੱਚੇ ਨਾਲ ਬਹੁਤ ਬੇਰਹਿਮੀ ਦੇ ਨਾਲ ਕੁੱਟਮਾਰ ਕਰਨ ਲੱਗਾ। ਉਬਾਤ ਬੱਚਾ ਜੜਾ ਉਤਕਮੀ ਹੋ ਗਿਆ ਤੇ ਵੀਡੀਓ ਵਾਰਨ ਤੋਂ ਬਾਅਦ ਮੋਹਾਲੀ ਪੁਲਿਸ ਪੜਨ ਗਈ ਤੇ ਐਸਐਸਪੀ ਮੋਹਾਲੀ ਦੇ ਹੁਕਮ ਅਨੁਸਾਰ ਜੜਾ ਹੁਕਮ ਅਨੁਸਾਰ ਦੋਸ਼ੀ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਦੱਸ ਦਈਏ ਕਿ ਦੋਸ਼ੀ ਗ੍ਰੈਜੂਏਟ ਹੈ ਤੇ ਉਸਦੇ ਪਿਤਾ ਜਿਹੜੇ ਨੇ ਸੇਵਾਮੁਕਤ ਕਰੀ ਲਿਆ। ਵੀਡੀਓ ਦੇਖ ਕੇ ਹਰ ਕੋਈ ਹੈਰਾਨ ਹੈ ਤੇ ਚਿੰਤਾ ਵਿੱਚ ਰਹਿ ਗਿਆ ਹੈ ਕਿ ਫੁੱਲ ਵਰਗੇ 5 ਸਾਲ ਦੇ ਮਸਤੂਬ ਬੱਚੇ ਨੂੰ ਕਿਵੇਂ ਕੁੱਟਿਆ ਜਾ। ਅਛਾਣਾ ਮਟੋ ਅਧਿਪਾਲਿਸ ਨੇ ਮੋਜਮ ਨਾਜਵਾਨ ਜਹਾਂ ਸ਼ੇਰ ਸਿੰਘ ਖਿਲਾਫ ਗੰਬੀਰ ਧਾਰਾਵਾਂ ਦੇ ਤਹਿਤ ਕੇਸ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਹੈ ਜਿੱਥੇ ਉਸ ਨੂੰ ਰਿਮਾਂਡ ਤੇ ਭੇਜ ਦਿੱਤਾ ਗਿਆ। ਧਿਆਓ ਇਸ ਬਾਬਤ ਜਾਣਕਾਰੀ ਲੈ ਲੈਣਿਆ ਡੀਐਸਪੀ ਸਿਟੀ ਇੱਕ ਬੁਖਾਲੀ ਤੋਂ ਕਿ ਉਹਨਾਂ ਨੇ ਕਿਸ ਤਰ੍ਹਾਂ ਦੇ ਨਾਲ ਇਹ ਮਾਮਲੇ ਨੂੰ ਜਿਹੜਾ ਹੈ ਉਹ ਦਰਜ ਕੀਤਾ ਤੇ ਕੀ ਕਾਰਵਾਈ ਜਿਹੜੀ ਇਸ ਮੁਲਜ਼ਮ ਤੇ ਹੋਵੇਗੀ ਤੇ ਬੱਚੇ ਨੇ ਕੀ ਕੋਈ ਜਾਣਕਾਰੀ ਜੜੀ ਹੈ ਉਹ ਸਾਂਝੀ ਕਰਾਂਗੇ। ਇਹ ਪਿਛਲੇ ਦਿਨੀ ਇੱਕ ਬੜੀ ਵੱੰਤ ਭਾਗੀ ਘਟਨਾ ਹੋਈ ਸੀ। ਇੱਕ ਛੋਟੇ ਬੱਚੇ ਨੂੰ ਇੱਕ ਨੌਜਵਾਨ ਨੇ ਬਹੁਤ ਹੀ ਬੇਰਹਿਮੀ ਨਾਲ ਕੁੱਟਿਆ ਜਦੀ ਬਾਅਦ ਵੀਡੀਓ ਵੀ ਵਾਇਰਲ ਹੋਈ ਜਦੋਂ ਇਹ ਪੁਲਿਸ ਨੂੰ ਸੂਚਨਾ ਮਿਲੀ ਤਾਂ ਮਕਦਮਾ ਨੰਬਰ 217 ਮਿਤੀ 39 2024 ਨੂੰ ਅਸੀਂ ਦਰਜ ਕਰ ਲਿਆ ਸੀਗਾ ਉਸ ਤੋਂ ਬਾਅਦ ਇਹ ਵੀਡੀਓ ਵੀ ਵਾਇਰਲ ਹੋ ਗਈ ਤੇ ਸਾਰੇ ਲੋਕਾਂ ਦੇ ਵਿੱਚ ਬੜਾ ਇਹਦੇ ਬਾਰੇ ਗੁੱਸਾ ਪਾਇਆ ਜਾ ਰਿਹਾ ਸੀ ਬਹੁਤ ਹੀ ਇੱਕ ਛੋਟੇ ਬੱਚੇ ਨੂੰ ਬੰਦਾ ਬੇਰਹਿਮੀ ਨਾਲ ਕੁੱਟ ਰਿਹਾ ਹੈ ਉਡੀ ਉਸੇ ਦਿਨ ਤੋਂ ਭਾਲ ਕਰ ਰਹੇ ਸੀ ਐਸਐਸਪੀ ਸਾਹਿਬ ਕਰਨ ਬੜੀ ਸਖਤ ਹਦਾਇਤ ਸੀ ਕਿ ਇਹ ਕੇਸ ਨੂੰ ਜਲਦੀ ਜਲਦੀ ਟਰੇਸ ਕੀਤਾ ਜਾਵੇ ਐਸਐਸ ਜੋ ਮਟੌਰ ਨੇ ਬੜੀ ਮਿਹਨਤ ਕਰਕੇ ਉਹ ਬੰਦਾ ਟਰੇਸ ਕੀਤਾ ਇਹਦਾ ਨੋ ਹੈਗਾ ਜਿਹੜਾ ਦੋਸ਼ੀ ਹੈ ਜਹਾਂਸ਼ੇਰ ਸਿੰਘ ਸਰਵ ਪਰਮਜੀਤ ਸਿੰਘ ਰੈਜ਼ੀਡੈਂਟ ਆਫ ਮਕਾਨ ਨੰਬਰ 635 ਫੇਸ 1A ਮਹਾਲੀ ਤੇ ਹੁਣ ਇਹਨੂੰ ਅੱਜ ਅਸੀਂ ਗ੍ਰਿਫਤਾਰ ਕਰਨ ਕਾਮਯਾਬ ਹੋ ਗਏ ਹੈਗੇ ਆ ਤੇ ਅਗਲੀ ਕਾਰਵਾਈ ਜਿਹੜੀ ਹੈਗੀ ਆ ਫਲੋ ਅਦਾਲਤ ਪੇਸ਼ ਕਰਦੇ ਸਰ ਇਨੀਸ਼ੀਅਲੀ ਇਨਵੈਸਟੀਗੇਸ਼ਨ ਚ ਕੁਝ ਪਤਾ ਲੱਗਿਆ ਹੋਇਆ ਕਿ ਕਿਉਂ ਮਾਰਿਆ ਕਿ ਉਸੇ ਰੀਜ਼ਨ ਕੀ ਸੀ ਕਿ ਭਈ ਜਿਹੜੇ ਦੇ ਮਾਰ ਦਾ ਰੀਜ਼ਨ ਹੈਗਾ ਕਿਉਂਕਿ ਹੁਣੇ ਗ੍ਰਿਫਤਾਰ ਕੀਤਾ ਥੋੜੀ ਦੇਰ ਪਹਿਲਾਂ ਤੇ ਉਹ ਅਸੀਂ ਡਿਟੇਲ ਨਾਲ ਇਹਨੂੰ ਸਾਰੀ ਪੁਸ਼ਟੀ ਕਰਕੇ ਜਦੋਂ ਬਿਅੰਡ ਆਊਟ ਕਲੀਅਰ ਹੋ ਜਾਊਗਾ ਵੀ ਆਹ ਵਜ੍ਹਾ ਸੀ ਫੇਰੀ ਦੱਸ ਸਕਦੇ ਹਾਂ ਇਹ ਸਰ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਕੁਝ ਆਇਆ ਹੈ ਪ੍ਰੋਫਾਈਲ ਕੀ ਹੈ ਦੀ ਜਿਹੜਾ ਬੰਦਾ ਫੜਿਆ ਹੈ ਇਹ ਇਹਦਾ ਫਾਦਰ ਦਾ ਰਿਟਾਇਰਡ ਪੀਸਿਸ ਆਫੀਸਰ ਹੈਗਾ ਜੀ ਬਟ ਆਪ ਇਹ ਵਿਲ ਹੈ عمر ਇਹਦੀ 33 34 ਸਾਲ ਹੈ ਲੇਕਿਨ ਵਿਲੜੀ ਹੈ ਕਿੰਨਾ ਕੁ ਪੜਿਆ ਸਰ ਐਜੂਕੇਟਿਡ ਹੈ ਐਜੂਕੇਸ਼ਨ ਕਿਤੇ ਕਿਸੇ ਕੋਲ ਹਾਂਜੀ ਗ੍ਰੈਜੂਏਟ ਗ੍ਰੈਜੂਏਸ਼ਨ ਕੀਤੀ ਹੋਈ ਹੈ ਨੋਰਮਲ ਪੜਾਈ ਕੀਤੀ ਹੋਈ ਹੈ ਬਟ ਇਹ ਜੋਬ ਕਰਦਾ ਹੈ ਜਾਂ ਨਹੀਂ ਵਿਲ ਹੈ ਵਿਲ ਹੈ ਜੀ ਵਿਲਣਾ ਸਰ ਕੋਈ ਡੌਗ ਡੌਗ ਵੀ ਹੈ ਕਿਵੇਂ ਕਰਦਗੇ ਜਿੱਦਾਂ ਡੌਗਸ ਬਾਰੇ ਅਸੀਂ ਡਿਟੇਲ ਅਸੀਂ ਕਰ ਰਹੇ ਹਾਂ ਉਹਦੀ ਇਨਵੈਸਟੀਗੇਸ਼ਨ ਵੀ ਉਹ ਪਹਿਲਾਂ ਵੀਡੀਓ ਜੀ ਸੀਗਾ ਵੀ ਕੁੱਤੇ ਕਰਕੇ ਹੋਇਆ ਜਾਂ ਕਿਸ ਵਜ੍ਹਾ ਕਰਕੇ ਹੋਇਆ ਜਾਂ ਇਹਨੂੰ ਕੋਈ ਪੁਰਾਣਾ ਗੁੱਸਾ ਸੀ ਜਾਂ ਵਾਟ ਐਵਰ ਰੀਜ਼ਨ ਉਹ ਆਪਾਂ ਸਾਰੀ ਤਫ਼ਸੀਲ ਕਰਕੇ ਦੱਸ ਸਕਦੇ ਹਾਂ ਲੈਣੇ ਸਰ ਅੱਗੇ ਤੋਂ ਇਨ ਫਿਊਚਰ ਇਸ ਤਰ੍ਹਾਂ ਦੀ ਚੀਜ਼ਾਂ ਦਾ ਉਸ ਨੂੰ ਲੈ ਕੇ ਪੁਲਿਸ ਕਿਉਂਕਿ ਪੁਲਿਸ ਲੋਕਾਂ ਦੇ ਨਾਲ ਮਿਲਦੀ ਹੈ ਰੈਸੀਡੈਂਟ ਵੈਲਫੇਅਰ ਐਸੋਸੀਏਸ਼ਨ ਦੇ ਨਾਲ ਮੀਟਿੰਗਸ ਕਰਦੀ ਹੈ ਕਮਿਊਨਿਟੀ ਪੁਲਿਸ ਇਸ ਤਰ੍ਹਾਂ ਦੀ ਚੀਜ਼ਾਂ ਨਾ ਹੋਣ ਉਸ ਨੂੰ ਲੈ ਕੇ ਪੁਲਿਸ ਕਿਸ ਤਰ੍ਹਾਂ ਦੇਖੋ ਇਹਦੇ ਵਾਸਤੇ ਸਭ ਤੋਂ ਜ਼ਿਆੜੀ ਬੇਸਿਕ ਜਿਹੜੀ ਇਫੈਕਟਿਵ ਚੀਜ਼ ਹੈ ਉਹ ਕਮਿਊਨਿਟੀ ਪੁਲਸਿੰਗ ਹੈ ਜਿਹਦੇ ਬਾਰੇ ਆਪਾਂ ਬਾਰ-ਬਾਰ ਤੁਸੀਂ ਵੀ ਸਾਡਾ ਸਹਿਯੋਗ ਕਰਦੇ ਹੋ ਅਸੀਂ ਸੈਮੀਨਾਰ ਵੀ ਕਰਦੇ ਹਾਂ ਪਬਲਿਕ ਮੀਟਿੰਗਸ ਵੀ ਕਰਦੇ ਹਾਂ ਕਮਿਊਨਿਟੀ ਪੁਲਸਿੰਗ ਜਿਹੜੀ ਹੈਗੀ ਹੈ ਮਾਡਰਨ ਸਟ੍ਰੈਟੇਜੀ ਇਜ਼ ਅ ਵੈਰੀ ਐਸੈਂਸ਼ੀਅਲ ਨੀਡ ਇਸ ਤੋਂ ਬਿਨਾਂ ਨਹੀਂ ਕੰਮ ਚੱਲ ਉਹ ਗੈਲਰਿਆ ਵੀ ਯੂ ਸਕ੍ਰੈਚ ਮਾਈ ਬੈਗ ਆਲ ਸਕ੍ਰੈਚ ਯੂਰ ਬੈਗ ਠੀਕ ਹੈ ਜਿੰਨਾ ਚਿਰ ਆਪਾਂ ਇੱਕ ਦੂਜੇ ਦੇ ਨਾਲ ਨਹੀਂ ਖੜਦੇ ਆਪਾਂ ਨੂੰ ਜਿੱਥੇ ਕੋਈ ਗਲਤ ਕੰਮ ਹੋ ਰਿਹਾ ਉਹਦੀ ਆਪਾਂ ਰਿਪੋਰਟ ਨਹੀਂ ਕਰਦੇ ਉਹਦਾ ਧਿਆਨ ਨਹੀਂ ਰੱਖਦੇ ਦੇਖੋ ਇੱਕ ਬੱਚੇ ਨੂੰ ਕੁੱਟ ਰਿਹਾ ਇਹਦੇ 'ਚ ਕਿਹੜਾ ਕੋਈ ਮਤਲਬ ਰਾਕਟ ਸਾਇੰਸ ਹੈਗੀ ਹੈ ਵੀ ਅਭੀ ਕੌਣ ਧੱਕਾ ਕਰ ਰਿਹਾ ਇਮੀਡੀਏਟਲੀ ਰਿਪੋਰਟ ਹੋ ਸਕਦੀ ਹੈ ਗੱਲ ਠੀਕ ਹੈ ਨਾ ਲੇਕਿਨ ਸਾਡੇ ਕੋਲ ਸੂਚਨਾ ਆਉਂਦੀ ਹੈ ਫਿਰ ਮਤਲਬ ਉਹ ਘੰਟੇ ਬਾਅਦ 4 ਘੰਟੇ ਬਾਅਦ ਫਿਰ ਆਪਾਂ ਕੋਈ ਕੰਮ ਐਸੀ ਕਿਸੇ ਦਾ ਫੌਲਟ ਨਹੀਂ ਕਰ ਰਹੇਗੇ ਬਟ ਸਾਨੂੰ ਸਾਰਿਆਂ ਨੂੰ ਰਿਸਪੌਂਸਿਬਿਲਟੀ ਅਨ ਮੰਨਣਾ ਪਊਗਾ ਪੁਲਿਸ ਦੀ ਜਿਹੜੀ ਡਿਊਟੀ ਹੈ ਉਹ ਤੋਂ ਆਪਾਂ ਨਹੀਂ ਭੱਜ ਰਹੇ ਹੈਗੇ ਸਾਡੀ ਡਿਊਟੀ ਹੈ ਲੋਰਡ ਆਰਡਰ ਨੂੰ ਕੰਟਰੋਲ ਕਰਨਾ ਹਰ ਕ੍ਰਾਈਮ ਨੂੰ ਟ੍ਰੇਸ ਕਰਨਾ ਹਰ ਕਿਊਜ਼ ਨੂੰ ਜਿਹੜਾ ਹੈਗਾ ਫੜ ਕੇ ਉਹਦੀ ਜਿਹੜੀ ਹੈਗੀ ਬੰਦੀ ਸਜ਼ਾ ਦਵਾਉਣੀ ਇਸ ਦੇ ਹਿਸਾਬੇ ਵਿੱਚ ਸਰ ਪ੍ਰਵਾਹ ਵੀ ਅੱਗੇ ਆਇਆ ਜਿਹਨਾਂ ਕਿ ਪੁਲਿਸ ਨੂੰ ਕੰਪਲੇਨ ਦੀ ਤੇ ਦੇ ਥਰੂ ਇਹ ਹੈ ਗੱਲ ਲੱਗੇ ਪੂਰੀ ਹੈ ਉਹਦੇ ਥਰੂ ਮਤਲਬ ਉਸਦੇ ਇਸ ਲਈ ਕਿਸੇ ਨੂੰ ਮੈਸੇਜ ਕਰਨਾ ਹੈ ਕੁਣ ਕਿ ਹਾਂ ਇਹ ਕੋਈ ਦਰਦ ਦੀ ਲੋੜ ਨਹੀਂ ਕੋਈ ਲੋਕ ਨਰਦਰ ਨਹੀਂ ਜੀ ਕਿਸੇ ਘਰ ਦੇ ਵਿੱਚ ਨਾ ਜਾਈ ਇਹਨਾਂ ਕੋਈ ਸਮੱਸਿਆ ਨਹੀਂ ਇਹ ਇਟਸ ਵੈਰੀ ਗੁੱਡ ਆਫ them ਮੈਂ ਤਾਂ ਆਈ ਐਪਰੀਸ਼ੀਏਟ ਦਿਸ thing ਆਪਾਂ ਦੇਖੋ ਹਮੇਸ਼ਾ ਤੁਸੀਂ ਸਾਡੇ ਨਾਲ ਹੀ ਆਪਾਂ ਰੋਜ਼ ਪੁੱਛਦੇ ਤੁਸੀਂ ਇਨਵੋਲ ਰਹੇ ਨਹੀਂ ਹੋ ਵੀ ਜਦੋਂ ਕੋਈ ਘਟਨਾ ਹੁੰਦੀ ਹੈ ਨਾਰਮਲੀ ਉਹਦੇ ਵਾਰਸ਼ ਹੀ ਕੰਪਲੇਨਟ ਬੰਦੇ ਨੇ ਐਕਸੀਡੈਂਟ ਹੁੰਦਾ ਹੈ ਇਕਿ ਜਿਹੜਾ ਬੰਦਾ ਜਾਂਦਾ ਉਹਦੇ ਘਰ ਦੇ ਨਾਲ ਥੋੜਾ ਹੁੰਦੇ ਨੇ ਪਰ ਤੁਸੀਂ ਵੀ ਦੇਖਦੇ ਹੋ ਵੀ ਉਹਦਾ ਜਿਹੜਾ ਉਹਦੇ ਪੇਰੈਂਟਸ ਨੇ ਭਰਾ ਆ ਜਾਂ ਉਹਦੇ ਬੱਚੇ ਉਹੀ ਆ ਕੇ ਕੰਪਲੇਨਟ ਬੰਦਦੇ ਨੇ ਜਿਹੜਾ ਨਾਰਮਲ ਸਿਟੀਜ਼ਨ ਹੈ ਉਹ ਆਪਾਂ ਸਮਝਦੇ ਹਾਂ ਵੀ ਯਾਰ ਮੇਰਾ ਟਾਈਮ ਖਰਾਬ ਹੋਊਗਾ ਬਟ ਦੇਖੋ ਕੁਝ ਕਮਾਂਵਾਸੇ ਆਪਾਂ ਨੂੰ ਜ਼ਿੰਮੇਵਾਰਤਾ ਲੈਣੀ ਪਊਗੀ ਸਰ ਹੁਣ ਇਸ ਕੇਸ ਦੇ ਵਿੱਚ ਇਹ ਬੱਚਾ ਬੱਚੇ ਦੇ ਪੇਰੈਂਟਸ ਨੇ ਕੰਪਲੇਟ ਕੀਤੀ ਸੀ ਨਹੀਂ ਹਾਂਜੀ ਇਹ ਸ ਆਮਰੀਕ ਸਿੰਘ ਬਾਚਲ ਹੈਗੇ ਨੇ ਉਥੇ ਰੈਜ਼ੀਡੈਂਟ ਆਫ ਬੇਸ ਦਈਏ ਇਹ ਬੱਚਾ ਤਾਂ ਇਹਦਾ ਨਾ ਹੈਗੇ ਇਹਦੇ ਜਿਹੜੇ ਪੇਰੈਂਟਸ ਨੇ ਉਹ ਲੇਬਰਰਸ ਹੈਗੇ ਨੇ ਉਤਰਾਖੰਡ ਤੋਂ ਠੀਕ ਹੈ ਜੀ ਸ਼੍ਰੀ ਫਾਦੀ ਦੇ ਉਹਨਾਂ ਨੇ ਵੀ ਜਾਣਿਸ਼ ਕਹਿੰਦੇ ਕਿ ਜੀ ਇਹ ਨਾ ਇਹਦਾ ਹੈਗਾ ਇਹਦੇ ਆਪ ਬੁੱਢਸਮਾਡੀਆਂ ਨਹੀਂ ਹੈ ਇਹ ਅਮਰੀਕ ਸਿੰਘ ਉਹਨਾਂ ਦੇ